ਬੱਬਲ ਜੀ ਤੁਸੀਂ?
ਮੈਂ ਗਈ GYM, ਮੈਂ ਕਿਹਾ ਜੀ ਮੈਂ GYM ਜੁਆਇਨ ਕਰਨੀ ਆ।
ਓਏ ਹੋਏ, ਨੀ ਸ਼ਰਮ ਕਰ ਲਓ ਕੁਛ ਸ਼ਰਮ। ਬੱਬਲ GYM ਜਾਣ ਨੂੰ ਕਹਿੰਦੀ ਦੇਖ।
ਮੈਂ ਵਿਚਾਰ ਕਰ ਰਹੀ ਹਾਂ ਜੀ।
ਫੇਰ ਅੱਗੇ ਕੀ ਹੋਇਆ ਤਾਂ ਸੁਣ ਲਓ।
ਹਾਂਜੀ।
ਅੱਗੇ
ਹੁਣ GYM ਵਾਲਾ ਮੈਨੂੰ ਕਹਿੰਦਾ ਬੀਬੀ ਮੈਨੂੰ ਐਂ ਦੱਸ ਦੇ ਵੀ ਤੂੰ ਭਾਰ ਵਧਾਣਾ ਕਿ ਘਟਾਣਾ। ਮੈਂ ਕਿਹਾ ਜੀ ਨਾ ਤਾਂ ਮੈਂ ਵਧਾਣਾ ਨਾ ਮੈਂ ਘਟਾਣਾ।
ਨਾ ਮੈਂ ਕਟਾ।
ਮੈਂ ਕਿਹਾ ਮੈਂ ਤਾਂ ਉਹੀ GYM ਜੁਆਇਨ ਕਰਨੀ ਆ।
ਹਾਏ ਰੱਬਾ।
ਮੈਂ ਤਾਂ ਇੱਕ ਮਹੀਨਾ ਕੁ ਬਸ ਵੈਸੇ ਹੀ ਲਾ ਕੇ ਦੇਖਣਾ ਵੀ।
ਉਹ ਨਹੀਂ ਹੁੰਦੇ।
ਸੀਖ ਇਨਸੇ ਕੁਛ ਸੀਖ, ਕੁਛ ਤਾਂ ਸੀਖ।
ਹੈਲੋ,
ਭੈਣੇ ਬਥੇਰੀ ਕੋਸ਼ਿਸ਼ ਕਰਦੀ ਆ, ਹੁੰਦੀ ਓ ਨਹੀਂ ਪਤਲੀ।
ਇਹਨਾਂ ਨੇ ਉਹ ਬਣਾਣੇ ਨੇ।
ਫਿਰ ਕੀ ਹੋਇਆ, ਮੇਰੀ ਗੱਲ ਸੁਣ, ਫਿਰ ਕੀ ਹੋਇਆ, ਉਹ ਕਹਿੰਦੇ ਲੈ ਨਾ ਤਾਂ ਤੈਨੂੰ ਭਾਰ ਵਧਾਉਣ ਦੀ ਲੋੜ ਹੈ ਨਾ ਘਟਾਉਣ ਦੀ ਲੋੜ ਹੈ, ਠੀਕ ਹੈ ਤੂੰ ਐ ਕਰ ਫੋਟੋਆਂ ਖਿਚਾ GYM ਦੇ ਬਾਹਰ, ਤੇਰੀਆਂ ਫੋਟੋਆਂ ਲਾ ਦਾਂਗੇ, ਸਾਡੀ ਪ੍ਰਮੋਸ਼ਨ ਹੋ ਜੂਗੀ।
ਹਾਂਜੀ।
ਪ੍ਰਮੋਸ਼ਨ, ਹਾਂ ਇਹ ਗੱਲ ਵਧੀਆ।
ਨਹੀਂ, ਉਹ
ਉਹਨਾਂ ਨੇ ਫੋਟੋਆਂ ਖਿੱਚ ਕੇ GYM ਤੇ ਲਾਤੀਆਂ।
ਦੇਖਿਓ ਜੀ, ਇਹ ਸਾਡੇ ਬੱਬਲ ਮੈਡਮ ਨੇ, ਇਹਨਾਂ ਦੇ ਹੱਥ ਦੇ ਵਿੱਚ ਪਰਾਂਠਾ ਚੱਕੇ ਨੂੰ ਕਿੰਨਾ ਟਾਈਮ ਹੋ ਗਿਆ?
ਅੱਧਾ ਘੰਟਾ।
ਅੱਧਾ ਘੰਟਾ। ਹਜੇ ਉਹ ਚਿੜੀ ਵਾਂਗੂ ਨਾ ਚਕਚੁੰਦਰ ਚਕਚੁੰਦਰ ਕੇ ਖਾਂਦੇ ਆ। ਓ ਹੋ ਹੋ ਹੋ, ਹਜੇ ਵੀ ਬੁਰਕੀ ਹੱਥ 'ਚ।
ਵਧੀਆ ਵਧੀਆ ਗੱਲ ਹੈ, ਵਧੀਆ ਗੱਲ ਹੈ।
ਲੈ ਬਈ ਮੈਂ ਚੱਲੀ ਆ ਸੀਨ ਕੱਢਣ, ਤੁਸੀਂ ਆਪਦੀ ਮਸਤੀ ਕਰੋ, ਠੀਕ ਆ।
ਇਹਨਾਂ ਨੇ ਸਿਕਸ ਪੈਕ ਬਣਾਉਣੇ ਨੇ।
Okay, bye bye.
Six pack ਬਣ ਜਾਂਦੇ ਹੁੰਦੇ ਨੇ, ਇਹਨਾਂ ਨੇ ਬਣਾਣੇ ਨੇ।
ਹਾਂ,
ਭਾਰ ਨਾ ਵਧਾਉਣਾ ਨਾ ਘਟਾਉਣਾ, ਫਿਰ ਸਿਕਸ ਪੈਕ ਤਾਂ ਬਣੇ ਜਾਣਗੇ GYM 'ਚ ਜਾ ਕੇ।
ਇਹ ਸਾਡੀ ਨੀਤੂ,
ਪਰ ਸਾਡੇ ਵਰਗਿਆਂ ਨੂੰ ਵਿਚਾਰ ਕਰਨਾ ਚਾਹੀਦਾ ਇਸ ਚੀਜ਼ ਤੇ ਵੀ ਇੱਧਰ ਦੇਖੋ ਤੇ ਸਾਡੇ ਵਰਗੇ ਸੋਚਦੇ ਨਹੀਂ।
ਸਾਡੀ ਨੀਤੂ ਨੇ ਕਨਫਰਮ ਕਰਤਾ ਜੀ ਵੀ ਇਦਾਂ ਹੋ ਸਕਦਾ ਹਨਾ। ਚਲੋ ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤੁਸੀਂ।